ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਦੇ ਵਿਕਾਸ ਦੇ ਕੰਮਾਂ ਵਿੱਚ ਤੇਜ਼ੀ ਆਈ ਹੈ। ਮੇਰੇ ਨਾਲ ਅਹ, ਸਾਡੇ ਕੋਆਰਡੀਨੇਟਰ ਜਿਹੜੇ ਕੰਸਟੀਟਿਊਂਸੀ ਦੇ ਨੇ ਮਿਸਟਰ ਦੀਪਾ, ਉਹ ਵੀ ਨਾਲ ਨੇ, ਸਰਪੰਚ ਸਰਮਨ ਸਿੰਘ ਜੀ ਚਹੇੜੂ ਔਰ ਸਰਪੰਚ ਕਾਲਾ ਮੇਰਾ ਗੁਰੂ ਨਾਨਕ ਨਗਰੀ ਔਰ ਮੋਚੇ ਸਰਵੈਂਟ ਡਿਪਾਰਟਮੈਂਟ ਦੇ ਡੀ ਓ ਸਾਹਿਬ, ਅਹ, ਪੰਚਾਇਤ ਅਫਸਰ ਸਾਹਿਬ ਔਰ ਸੈਕਟਰੀ ਸਾਹਿਬ ਔਰ ਜਿਹਨੇ ਹੋਰ ਅਫਸਰ ਨਰੇਗਾ ਵਾਲਾ ਵੱਡਾ ਇੰਚਾਰਜ ਮੇਰਾ ਆਇਆ। ਅੱਜ ਇਸ ਬਹੁਤ ਅੱਛੀ ਜਗ੍ਹਾ ਬਿਲਡਿੰਗ ਦੇਖੀ ਹੈ, ਵੈਰੀ ਹੈਪੀ ਕਿ ਇਹ ਬਿਲਡਿੰਗ ਦੇ ਥੱਲੇ ਜੋ ਤਿਆਰੀ ਹੁਣ ਹੋ ਰਹੀ ਹੈ, ਪੈਂਤੀ ਕਨਾਲ, ਪੈਂਤੀ ਲੱਖ ਕਿੰਨਾ, ਪੈਂਤੀ ਕਨਾਲ ਤਿੰਨ ਲੱਖ, ਤੇਰਾਂ ਲੱਖ, ਤੇਰਾਂ ਲੱਖ ਪਹਿਲਾਂ ਲੱਗ ਚੁੱਕਾ ਤੇ ਜਿਹੜੀ ਆ ਕੇ ਬਿਲਡਿੰਗ ਸਟਰਕਚਰ ਪੂਰਾ ਖੜਾ, ਸਟਰਕਚਰ ਨੂੰ ਜਿਹੜਾ ਖੜਾ ਉਸ ਨੂੰ ਪ੍ਰੋਪਰ ਤਰੀਕੇ ਨਾਲ ਵਰਕਿੰਗ ਸਥਿਤੀ 'ਚ ਲਿਆਉਣ ਵਾਸਤੇ ਪੰਜ ਲੱਖ ਰੁਪਏ ਟਾਇਲ ਔਰ ਸਾਰੇ ਕੰਮ ਅੱਗੇ ਪੇਂਟ ਜੋ ਇਲੈਕਟ੍ਰਿਸਿਟੀ ਦਾ ਸਾਰਾ ਸੈਟਅਪ ਕਰਨਾ ਜਾਂ ਦਰਵਾਜ਼ੇ ਤੱਕ ਸਾਰੇ ਇਹ ਕੰਮ ਜਿਹੜੀ ਸ਼ੁਰੂਆਤ ਕੀਤੀ ਹੈ। ਔਰ ਮੈਂ ਸਰਕਾਰ ਦੇ ਅਹ, ਸਰਪੰਚਸ ਔਰ ਜਿਹੜੇ ਮੇਰੇ ਦੋਸਤ ਨੇ, ਸੱਚਾ ਵੱਲੋਂ ਸਰਕਾਰ ਦਾ ਧੰਨਵਾਦੀ ਹਾਂ ਸਰ ਭਗਵੰਤ ਸਿੰਘ ਮਾਨ ਦਾ ਕਿ ਉਹਨਾਂ ਨੇ ਇਹ ਇਹ ਸਾਡਾ ਸਤਾਈ ਇਲੈਕਸ਼ਨ ਈਅਰ ਹੈ ਤੇ ਮੈਂ ਸਮਝਦਾ ਕਿ ਅਸੀਂ ਆਹ ਜਿਹੜਾ ਸਾਡਾ ਵਰਕਿੰਗ ਈਅਰ ਹੈ। ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਕੋਆਰਡੀਨੇਟਰ ਮਿਸਟਰ ਦੀਪਾ ਹੈਗਾ, ਉਹਨੂੰ ਦੱਸਿਆ ਵੀ ਸੱਤਰ ਸਕੂਲਾਂ ਦੇ ਦੋ ਡੇਲੀ ਜਿਹੜੇ ਉਹਨਾਂ ਨੂੰ ਫਾਈਨਾਂਸ ਕੀਤਾ ਜਾਂਦਾ। ਪਿੰਡਾਂ ਦੇ ਵਿੱਚ ਹਰ ਪਿੰਡ ਨੂੰ ਪੰਜ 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 ਪਿੰਡਾਂ ਨੂੰ ਅਸੀਂ ਕਰਕੇ ਉਹਨਾਂ ਦੇ ਗਰਾਊਂਡਸ ਵਗੈਰਾ ਜਿਹੜੇ ਨਾਈਨਟੀ ਵਨ ਪਿੰਡ ਹੈਗੇ ਨੇ ਸਾਰੇ ਹਲਕੇ ਦੇ ਵਿੱਚ, ਉਹਨਾਂ ਨਾਈਨਟੀ ਵਨ ਨੂੰ ਹੀ ਗ੍ਰਾਂਟ ਦੇ ਕੇ ਉਹਨਾਂ ਦੀ ਪਲੇ ਗਰਾਊਂਡ ਜਿਹੜੀਆਂ ਉਹਨਾਂ ਨੂੰ ਬੱਚਿਆਂ ਦੇ ਖੇਡਣ ਵਾਸਤੇ। ਨਸ਼ੇ ਦੀ ਮੁਹਿੰਮ ਦੀ ਗੱਲ ਜਿਹੜੀ ਹੈ, ਇਹ ਸਾਰਾ ਜਿਹੜਾ ਕੰਮ ਹੋ ਰਿਹਾ ਇਸ ਦਾ ਕਿਸੇ ਤਰੀਕੇ ਨਾਲ ਨਸ਼ੇ ਦੀ ਘਾਟ ਵਾਸਤੇ ਪਿੰਡਾਂ 'ਚ ਗਰਾਊਂਡ ਹੋਣਗੇ, ਬੱਚਿਆਂ ਦੀ ਖੇਡਣ ਦਾ ਹੋ ਜਾਏਗਾ, ਬੱਚਿਆਂ ਦਾ ਇੰਟਰਮੈਂਟ ਇੰਟਰਟੇਨਮੈਂਟ ਹੋਏਗਾ। ਮੈਂ ਇੱਕ ਗੱਲ ਦੱਸਾਂ, ਅਹ ਕਿਸੇ ਨੇ ਸਾਂਝੀ ਨਹੀਂ ਕੀਤੀ ਹੋਣੀ, ਮੈਂ ਕਰ ਦਿੰਦਾ ਸਾਰਿਆਂ ਸਮਾਂ ਦੇ ਵਿੱਚ। ਨੋ ਡਾਊਟ ਕਿ ਜਿਹੜੇ ਟੈਰਰਿਜ਼ਮ ਦਾ ਸਮਾਂ ਸੀਗਾ ਉਦੋਂ ਬੜੇ ਬਹੁਤ ਸਾਰਾ ਖਤਰਨਾਕ ਸੀ। ਮੈਂ ਕੀ ਦੱਸ ਨਹੀਂ ਸਕਦਾ, I can explain on this T V ਕਿ ਜੋ ਉਹ ਘਰਾਂ ਦੇ ਵਿੱਚ ਵੜ ਕੇ ਜੋ ਕੁਛ ਕਰਦੇ ਸੀ, ਜਿਹੜੇ ਮੇਰੀ ਉਮਰ ਦੇ ਨੇ ਉਹਨਾਂ ਨੂੰ ਸ਼ਾਇਦ ਯਾਦ ਹੋਵੇ, ਚੁਰਾਸੀ ਵਿੱਚ ਘਰਾਂ ਦੇ ਵਿੱਚ ਬੇਟੀਆਂ ਦੀ ਕੁੜੀ ਮਾਰ ਦਿੱਤੀ ਸਾਡੀਆਂ ਬੱਚੀਆਂ ਦੇ। ਤੇ ਮੈਨੂੰ ਯਾਦ ਹੈ ਕਿ ਜਿਹੜਾ ਨਾਈਨਟੀ ਟੂ ਦਾ ਇਲੈਕਸ਼ਨ ਹੋਇਆ ਦੈਟ ਅਕਾਲੀ ਵਿੱਚ ਬਾਈਕਾਟ ਕਰਦੇ ਸੀ ਔਰ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ, ਭਾਵੇਂ ਉਹਨਾਂ ਦੀ ਬਾਅਦ 'ਚ ਕੁਰਬਾਨੀ ਹੋ, ਲੇਕਿਨ ਇਹ ਜਿੰਦਾ ਰਹੇਗਾ ਬੇਅੰਤ ਸਿੰਘ ਦਾ ਨਾਮ ਉਸ ਨੂੰ ਟੈਰਰਿਜ਼ਮ ਨੂੰ ਔਰ ਜੋ ਕੇ ਪੀ ਐਸ ਕਰਦੇ ਰਹੇ ਆ, ਉਹ ਭਾਵੇਂ ਜੋ ਵੀ ਹੋ।
ਤੇ ਮੈਂ ਇਸ ਗੱਲ ਦੀ ਗਰੰਟੀ ਕਰਦਾ, ਸ਼ੋਰਟੀ ਦਿੰਦਾ, government will win, finish the ਨਸ਼ਾ, ਨਸ਼ੇ ਦੇ ਅਗੇਂਸਟ ਯੁੱਧ ਹੈ। ਔਰ ਮੈਂ ਸ਼ੋਰ ਕਰਦਾ ਕਿ ਅੱਗੇ ਵਾਰ ਸਰਦਾਰ ਭਗਵੰਤ ਸਿੰਘ ਮਾਨ ਇਹ ਮੁੱਖ ਮੰਤਰੀ ਬਣਨਗੇ, ਨੋ ਡਾਊਟ ਹੈ। ਇਹ ਇੱਕ ਕੰਧ ਤੇ ਲਿਖੀ ਹੋਈ, ਮੈਂ ਕਹਿ ਦਿੰਦਾ ਲਕੀਰ ਲਿਖੀ ਹੋਈ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਨਗੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਇਹ ਸ਼ੁਭ ਆਸ਼ਾਵਾਂ ਕੇਜਰੀਵਾਲ ਸਾਹਿਬ ਜਿਹੜੇ ਆ, ਉਹ ਰਾਜਨੀਤਿਕ ਹਮੇਸ਼ਾ ਐਜ ਏ ਕੋਆਰਡੀਨੇਟਰ ਛਾਏ ਰਹਿਣਗੇ। ਮੈਂ ਆਸ ਕਰਦਾ ਹਾਂ ਕਿ ਪੰਜਾਬ ਸਰਕਾਰ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਹੂਲਤਾਂ ਤੁਹਾਨੂੰ ਦੇ ਰਹੇ ਨੇ, ਬਵੰਜਾ ਹਜ਼ਾਰ ਨੌਕਰੀਆਂ, ਕਲੀਨਿੰਗ, ਹੈਲਥ ਅਤੇ ਐਜੂਕੇਸ਼ਨ 'ਚ ਜੋ ਐਮੀਨੈਂਟ ਸਕੂਲ ਵਗੈਰਾ ਗਵਰਨਮੈਂਟ ਕੀਤੀ ਹੈ, ਅੱਠ ਸੌ ਤੋਂ ਵੱਧ ਸਕੂਲ, ਐਮੀਨੈਂਟ ਸਕੂਲ ਜਿਹੜੇ ਉਹਨਾਂ ਕਲੀਨਿੰਗਸ ਖੋਲ੍ਹੀਆਂ ਨੇ ਔਰ ਇੱਕ ਇੱਕ ਕਲੀਨਿਕ ਸਾਡੀ ਹਰ ਕੰਸਟੀਚੁਐਂਸੀ ਦੇ ਵਿੱਚ ਆ ਰਹੀ ਹੈ। ਤੋ ਮੈਂ ਧੰਨਵਾਦੀ ਹਾਂ, ਇੱਕ ਸੌ ਸਤਾਰਾਂ ਕਲੀਨਿਕ ਜਿਹੜੀਆਂ ਹੋਰ ਆਉਣਗੀਆਂ। ਸਰਕਾਰ ਦੀ ਕਾਰਗੁਜ਼ਾਰੀ ਤੋਂ ਸਾਰੇ ਖੁਸ਼ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋ ਵਿਕਾਸ ਦਾ ਇੱਕ ਬਹੁਤ ਹਨੇਰੀ ਜਿਹੜੀ ਚੱਲੇਗੀ। ਧੰਨਵਾਦ।
ਧੰਨਵਾਦ।
ਚਲੋ।
ਸਰਪੰਚ ਸਾਹਿਬ, ਪਿੰਡ ਨਾਨਕ ਨਗਰੀ ਵਿਖੇ ਅੱਜ ਸਰਦਾਰ ਮਾਨ ਪੁੱਜੇ ਹੈਗੇ ਔਰ ਜਿਹੜਾ ਹੈਗਾ ਧਰਮਸ਼ਾਲਾ ਦਾ ਅ, ਉਦਘਾਟਨ ਕੀਤਾ ਹੈਗਾ ਔਰ ਗ੍ਰਾਂਟ ਦੀ, ਵੱਡੀ ਗ੍ਰਾਂਟ ਦਾ ਐਲਾਨ ਕੀਤਾ ਹੈਗਾ, ਥੋੜ੍ਹੀ ਜਾਣਕਾਰੀ ਦਿਓਗੇ?
ਉਹ ਕਾਫੀ ਚਿਰ ਦੀ ਬਣ ਰਹੀ ਹੈ ਜੀ, ਇਹ ਵੀ ਵੀਹ ਪੱਚੀ ਲੱਖ ਰੁਪਈਆ ਪਹਿਲਾਂ ਵੀ ਲੱਗਾ ਹੈ ਗ੍ਰਾਂਟ ਤੋਂ।
ਜੀ।
ਅੱਜ ਮਾਨ ਸਾਹਿਬ ਦਾ ਮੈਨੂੰ ਫੋਨ ਆਇਆ, ਰਾਤੀ ਆਏ ਸੀ, ਅਸੀਂ ਆਉਣਾ। ਤੇ ਨਾਨਕ ਨਗਰੀ ਸਾਡੇ ਪਿੰਡ ਵਿੱਚੋਂ ਨਿਕਲੀ, ਉਹ ਜਿਹੜਾ ਸਰਪੰਚ ਰਾਮ ਨੂੰ ਹੈ ਕਾਲਾ, ਬੇਟਾ ਹੀ ਸਮਝੋ ਭਤੀਜਾ ਹੀ, ਤੇ ਫਿਰ ਉਹ ਸਾਨੂੰ ਨਾਲ ਹੀ ਰੱਖਦਾ ਸੀ।
ਜੀ।
ਇਸ ਕਰਕੇ ਮਾਨ ਸਾਹਿਬ ਪਹਿਲਾਂ ਮੇਰੇ ਦਫ਼ਤਰ ਆਏ, ਫਿਰ ਉੱਥੇ ਗਏ ਤੇ ਉਹ ਕਰਕੇ ਗਏ ਦੁਕਾਨ।
ਜੀ। ਸੋ ਕਿਸ ਤਰ੍ਹਾਂ ਉਦਘਾਟਨ ਤੋਂ ਬਾਅਦ ਕਿਸ ਤਰ੍ਹਾਂ ਦੇ ਐਲਾਨ ਕੀਤੇ ਗਏ ਪਿੰਡ ਦੇ ਵਿਕਾਸ ਕਾਰਜਾਂ ਲਈ?
ਪਲਾਨ ਉਹਨੇ ਕੀਤੇ ਕਾਫੀ, ਸਪੈਸ਼ਲੀ ਤਾਂ ਉਹਨੇ ਨਸ਼ਿਆਂ ਬਾਰੇ ਬੋਲੇ, ਜੋ ਅੱਜ ਕੱਲ੍ਹ ਚੱਲ ਰਿਹਾ ਸਿਸਟਮ, ਨਸ਼ਾ ਖਤਮ ਕਰਨਾ ਤੇ ਉਹ ਹੋਊਗਾ।
ਜੀ। ਜੀ।
ਬਾਕੀ ਹੌਲੀ ਹੌਲੀ ਗ੍ਰਾਂਟਸ ਆਈ ਜਾਂਦੀਆਂ, ਮੈਂ ਡੀਲ ਤਾਂ ਰਹਿੰਦਾ ਸਰਕਾਰ ਦਾ, ਆਉਣੇ ਹੀ ਪੈਸੇ ਹੁਣ।
ਜੀ। ਸੋ ਤੁਸੀਂ ਵੀ ਮੌਕੇ 'ਤੇ ਮੌਜੂਦ ਸੀਗੇ, ਅ, ਤੁਸੀਂ ਇਲਾਕੇ ਦੇ ਮੋਹਤਬਰ ਹੋ, ਇਹ ਕੁਛ ਜਾਣਕਾਰੀ ਮਿਲ ਸਕਦੀ ਹੈ ਕਿ ਇਹ ਜਿਹੜਾ ਪ੍ਰੋਜੈਕਟ ਅੱਜ ਸ਼ੁਰੂ ਕੀਤਾ ਹੈਗਾ, ਇਹਨੂੰ ਕਿੰਨੇ ਕੁ ਸਮੇਂ ਵਿੱਚ ਕੰਪਲੀਟ ਹੋ ਜਾਏਗਾ ਧਰਮਸ਼ਾਲਾ ਦਾ?
ਤਿੰਨ ਚਾਰ ਮਹੀਨੇ ਹੋਰ ਲੱਗਣਗੇ ਇਹਨੂੰ।
ਜੀ।
ਨੀਅਰਲੀ ਨਾਈਨਟੀ ਪਰਸੈਂਟ ਬਣ ਚੁੱਕਾ, ਦਸ ਕੁ ਪਰਸੈਂਟ ਦੀ ਰਹਿੰਦੀ ਆ।
ਸੋ ਸੋ ਨਾਲ ਨਾਲ ਜਿਹੜਾ ਚਹੇੜੂ ਪਿੰਡ ਦੋ ਭਾਗਾਂ 'ਚ ਵੰਡਿਆ ਹੋਇਆ, ਨਾਨਕ ਨਗਰੀ ਔਰ ਚਹੇੜੂ। ਜੇਕਰ ਚਹੇੜੂ ਪਿੰਡ ਦੀ ਗੱਲ ਕਰੀਏ ਤਾਂ ਤੁਸੀਂ ਪਿੰਡ ਦੇ ਅ, ਦੂਜੀ ਵਾਰ ਸਰਪੰਚ ਚੁਣੇ ਗਏ ਹੋ। ਅ, ਇਸ ਪਿੰਡ ਵਿੱਚ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਅ, ਆਰੰਭੇ ਗਏ ਹੈਗੇ ਵਿਕਾਸ ਕਾਰਜ?
ਚਹੇੜੂ ਪਿੰਡ ਦੇ ਵਿਕਾਸ ਕਰਦੇ ਤਾਂ ਗੱਲ ਆਏਂ ਪੁੱਛੋ ਤੁਸੀਂ, ਬਾਨਵੇਂ ਪਿੰਡ ਆ ਫਗਵਾੜੇ 'ਚ, ਸਭ ਤੋਂ ਪਹਿਲਾਂ ਨੰਬਰ ਚਹੇੜੂ ਦਾ ਆਉਣਾ।
ਜੀ।
ਇਹ ਤਾਂ ਸੜਕਾਂ ਸੁੜਕਾਂ ਸ਼ੁਰੂ ਕਰ ਦਿੱਤੀਆਂ। ਬਾਕੀ ਮੈਂ ਐਮ ਪੀ ਸਾਹਿਬ ਸਾਡੇ ਚੱਬੇਵਾਲ ਸਾਹਿਬ ਕੋਲ ਗਿਆ ਸੀ ਦੋ ਦਿਨ ਪਹਿਲਾਂ, ਪੱਚੀ ਤੀਹ ਲੱਖ ਦੀ ਗ੍ਰਾਂਟ ਉਹ ਮੰਨ ਮੰਨ ਗਏ, ਆਉਣਗੇ ਪਰ ਕੱਲ੍ਹ ਪਰਸੋਂ ਨੂੰ, ਪੰਜਾਹ ਚਾਰ ਦਿਨ ਤੋਂ ਬਾਅਦ ਉਹਨੂੰ ਮੇਰੇ ਕੋਲ ਆ ਜਾਣਾ, ਕਰਾਂਗੇ ਤੇ ਕੋਈ ਪ੍ਰੋਬਲਮ ਨਹੀਂ।
ਜੀ। ਜੀ।
ਚਹੇੜੂ ਪਿੰਡ ਤਾਂ ਬਣਾਵਾਂਗੇ, ਨੰਬ ਉਹਨੂੰ ਮੈਂ ਨੰਬਰ ਵਨ ਬਣਾਉਣ ਨੂੰ ਕਿਹਾ ਆ, ਬਾਨਵੇਂ ਪਿੰਡਾਂ 'ਚ ਤਾਂ ਨੰਬਰ ਵਨ ਹੀ ਬਣਾਵਾਂਗੇ।
ਜੀ। ਸੋ ਸਰਪੰਚ ਸਾਹਿਬ, ਸਰਪੰਚ ਜਿੱਤ ਰਹੇ ਤੁਸੀਂ, ਪਿੰਡ ਦੀ ਜਿਹੜੀ ਮੁੱਖ ਸੜਕ ਹੈਗੀ ਮੁੱਖ ਮਾਰਗ ਵਾਲੀ, ਉਸ ਨੂੰ ਕੰਪਲੀਟ ਕੀਤਾ ਹੈਗਾ, ਟਾਈਲਾਂ ਦਾ, ਸੀਵਰੇਜ ਦਾ ਕੰਮ ਕਰਵਾਇਆ ਔਰ ਸਾਡੀ ਟੀਮ ਫਿਊਚਰ ਵਿੱਚ ਵੀ, ਭਵਿੱਖ ਵਿੱਚ ਵੀ ਇਹੀ ਉਮੀਦ ਕਰਦੀ ਹੈ ਕਿ ਤੁਸੀਂ ਇਸੇ ਤਰ੍ਹਾਂ ਹੀ ਅ, ਚਹੇੜੂ ਦੇ ਵਿਕਾਸ ਕਾਰਜਾਂ ਵਿੱਚ ਜੁਟੇ ਰਹੋਗੇ। ਗੱਲਬਾਤ ਕਰਨ ਲਈ ਧੰਨਵਾਦ।